ਆਰਟਿਸਟ ਵੀ ਇੱਕ ਟਾਈਮ ਦੇ ਉੱਤੇ ਇੱਕੋ ਜਿਹੀਆਂ 10 ਫਿਲਮਾਂ ਕਰਕੇ ਨਾ ਅੱਕ ਜਾਂਦਾ, ਉਹ ਸੀਰੀਅਸ ਨਹੀਂ ਰਹਿੰਦਾ। ਉਹ ਕਹਿੰਦਾ ਯਾਰ ਰੋਜ਼ ਦਾ ਹੀ ਕੰਮ ਹੈ, ਠੀਕ ਹੈ।
ਸੇਮ ਹੀ ਹੈ।
ਜੇ ਹੁਣ ਰੋਜ਼ ਇੱਕ ਟਾਈਮ ਆ ਗਿਆ ਸੀ, ਮੈਂ ਸੋਚਦੀ ਸੀ ਰੋਜ਼ ਓਕੇ ਗਾਣੇ ਕਰ ਰਹੇ ਹਾਂ, ਸ਼ਾਮ ਨੂੰ ਘਰ ਆ ਰਹੇ ਹਾਂ, ਗਾਣੇ ਕਰ ਰਹੇ ਹਾਂ, ਸ਼ਾਮ ਨੂੰ ਘਰ ਆ ਰਹੇ ਹਾਂ, what is new? ਇਹ ਫਾਇਰ ਖਤਮ ਨਹੀਂ ਹੋਣੀ ਚਾਹੀਦੀ, ਉਹ ਆਰਟਿਸਟ ਦੀ ਜਿਹੜੀ ਫਾਇਰ
ਉਹ ਸੋਚ ਤੇ ਚੱਲ ਰਹੇ ਨੇ ਜਿਹੜੀ ਅੱਜ ਸਮਾਜ ਨੂੰ ਜ਼ਰੂਰਤ ਹੈ ਇੰਨੇ ਆਰਟਿਸਟ।
ਜੋ ਆਰਟਿਸਟ ਨੂੰ ਸਪੈਸ਼ਲ ਚਾਹੀਦੀ ਹੈ ਸੋਚ, ਉਹ ਐਗਜ਼ੈਕਟ ਸੋਚ ਤੇ ਚੱਲ ਰਿਹਾ।
ਸਰ, ਆਰਟਿਸਟ ਦੀ ਤੁਸੀਂ ਵੇਖੋ ਨਾ ਵੈਲਿਊ ਵਧ ਰਹੀ ਹੈ। ਕਿਉਂ ਵਧ ਰਹੀ? ਕਿਉਂਕਿ ਇੱਕ ਹੁਣ ਉਹ ਟੈਗ ਨਹੀਂ ਰਿਹਾ ਜਾਂ ਕਿਸੇ ਨੂੰ ਟਾਈਪਕਾਸਟ ਨਹੀਂ ਕੀਤਾ ਜਾਂਦਾ, ਜੋ ਨਹੀਂ ਵੀ ਕਰਨਾ ਚਾਹੀਦਾ, ਕਿ ਇੱਕ ਆਰਟਿਸਟ ਹੈ, ਉਹਦੀ ਸਰ ਕੋਈ ਬਾਉਂਡੇਸ਼ਨ ਜਾਂ ਲਿਮਿਟ ਨਹੀਂ ਹੈਗੀ। ਤੁਸੀਂ ਇਹਦੇ ਨਾਲ ਫਾਇਦਾ ਇਹ ਹੈ ਕਿ ਹਰ ਬੰਦਾ ਹਰ ਚੀਜ਼ ਕਰ ਸਕਦਾ। ਮਤਲਬ ਅਸੀਂ ਜੇ ਚਾਹੀਏ, ਸਾਨੂੰ ਜਿੱਦਾਂ ਚਾਈਨੀਜ਼ ਨਹੀਂ
ਭੜਾਸ ਕੱਢ ਸਕਦਾ ਸੀ, ਪੰਜਾਬੀ ਗੱਲ ਕਰੀਏ ਗੱਲ।
ਭੜਾਸ ਨਹੀਂ ਸਰ, ਆਪਣੇ ਆਪ ਨੂੰ ਮਤਲਬ ਇੱਕ ਗ੍ਰੈਂਡ ਲੈਵਲ ਤੇ ਦਿਖਾ ਰਿਹਾ, ਕਿਉਂਕਿ ਜਿਸ ਤਰ੍ਹਾਂ ਸਾਡੀ ਫਿਲਮ ਹੈ, 10 ਲੈਂਗੁਏਜਸ ਤੋਂ ਡੱਬ ਹੋ ਰਹੀ ਹੈ, ਤੇ ਤੁਸੀਂ ਸੋਚੋਗੇ ਕਿੱਥੇ ਜਾ ਰਹੀ ਹੈ ਫਿਲਮ।
ਹੂੰ ਹੂੰ
ਦੇਖੋ 10 ਲੈ
ਹਾਂ, ਇਹ ਵੀ ਪੜਾ, you said it right ਕਿ ਇਹ ਵੀ ਪੜਾਸ ਹੀ ਹੈ, because ਇੱਕ ਆਰਟ ਜਿਹੜਾ ਹੈ ਉਹ ਇੱਕ ਐਨਰਜੀ ਆ। ਜਦੋਂ ਉਹਨੂੰ ਅਸੀਂ ਕੰਜ਼ਿਊਮ ਕਰ ਰਹੇ ਹਾਂ, ਸਾਡਾ ਦਿਲ ਕਹਿ ਰਿਹਾ, ਮੈਂ ਚਾਹ ਰਹੀ ਹਾਂ ਐਜ਼ ਐਨ ਆਰਟਿਸਟ ਮੈਂ ਆਪਣੇ ਪੂਰੇ ਜੀਵਨ ਕਾਲ ਦੇ ਵਿੱਚ ਮੈਂ ਆਹ ਕੈਰੈਕਟਰ ਕਰਨਾ, ਆਹ ਕਰਨਾ, ਆਹ ਕਰਨਾ, ਆਹ ਕਰਨਾ, ਬਟ ਉਹਦਾ ਮੌਕਾ ਨਹੀਂ ਮਿਲ ਰਿਹਾ।
ਹੂੰ
ਆਡੀਅੰਸ ਐਕਸੈਪਟੈਂਸ ਮਿਲੇ, ਉੱਦਾਂ ਦੇ ਪ੍ਰੋਡਕਸ਼ਨ ਹਾਊਸਸ ਮਿਲਣ ਜੋ ਉਸ ਚੀਜ਼ ਨੂੰ ਐਗਜ਼ੀਕਿਊਟ ਕਰਦੇ ਟਾਈਮ ਡਰਨ ਨਾ, ਸਭ ਤੋਂ ਪਹਿਲੇ ਆਊਟਪੁੱਟ ਦਾ ਸੋਚਦੇ ਹੋ।
ਪ੍ਰਮੋਟ ਕਰੋ।
ਆਰਟਿਸਟ ਵੀ ਇੱਕ ਟਾਈਮ ਦੇ ਉੱਤੇ ਇੱਕੋ ਜਿਹੀਆਂ 10 ਫਿਲਮਾਂ ਕਰਕੇ ਨਾ ਅੱਕ ਜਾਂਦਾ, ਉਹ ਸੀਰੀਅਸ ਨਹੀਂ ਰਹਿੰਦਾ। ਉਹ ਕਹਿੰਦਾ ਯਾਰ ਰੋਜ਼ ਦਾ ਹੀ ਕੰਮ ਹੈ, ਠੀਕ ਹੈ, ਕਿਉਂਕਿ ਉਹਦੇ ਅੰਦਰ ਦਾ ਆਰਟਿਸਟਿਕ, ਕਿਉਂਕਿ ਜਦੋਂ ਤੁਸੀਂ ਨਵਾਂ ਕੈਰੈਕਟਰ ਪਲੇ ਕਰਦੇ ਹੋ ਨਾ, ਤੁਹਾਡੇ ਅੰਦਰ ਇੱਕ ਐਕਸਾਈਟਮੈਂਟ ਆਉਂਦੀ, ਤੁਸੀਂ ਉੱਤੇ ਵਰਕ ਕਰਦੇ ਹੋ, ਤੁਸੀਂ ਉਹਨੂੰ ਪੜ੍ਹਦੇ ਹੋ, ਤੁਸੀਂ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਪੁਰਾਣਾ ਸਿਨੇਮਾ ਦੇਖਦੇ ਹੋ, ਫਿਰ ਲੋਕਾਂ ਨੂੰ ਆਬਜ਼ਰਵ ਕਰਦੇ ਹੋ ਕਿ ਇਹ ਅੱਛਾ, ਹੁਣ ਜਿਵੇਂ ਇੱਕ ਫਿਲਮ ਹੈ ਮੇਰੀ, ਉਹ ਆਟਿਸਟਿਕ ਪਲੇ ਕੀਤਾ, ਉਹ 'ਚ ਸਿੱਧਰੀ ਆ ਮੈਂ, ਤੇ ਲੋਕਾਂ ਨੂੰ ਦੇਖਣਾ ਕਿ ਅੱਛਾ ਜੇ ਇੱਕ ਆਟਿਸਟਿਕ ਬਿਹੇਵੀਅਰ ਹੋਏਗਾ, not too loud, not too less, ਕਿ ਉਹ ਲੱਗੇ ਵੀ ਸਿੱਧਰੀ ਹੈ ਤੇ ਬਹੁਤੀ ਪਾਗਲ ਵੀ ਨਹੀਂ ਹੈ।
ਸੇਮ ਹੀ ਹੈ।
ਤੇ ਹੋਰ ਪੁਰਾਣੀਆਂ ਫਿਲਮ, ਤੁਸੀਂ ਉਸ ਕੈਰੈਕਟਰ ਤੇ ਜਦੋਂ ਕੰਮ ਕਰਦੇ ਹੋ, ਤੁਹਾਨੂੰ ਉਹ ਪ੍ਰੋਸੈਸ ਜੀਣ 'ਚ ਬੜਾ ਮਜ਼ਾ ਆਉਂਦਾ ਆ, ਤੇ ਉਹ ਆਰਟਿਸਟ ਲਈ ਬੜਾ ਜ਼ਰੂਰੀ ਹੈ। ਜੇ ਹੁਣ ਰੋਜ਼ ਇੱਕ ਟਾਈਮ ਆ ਗਿਆ ਸੀ, ਮੈਂ ਸੋਚਦੀ ਸੀ ਰੋਜ਼ ਓਕੇ ਗਾਣੇ ਕਰ ਰਹੇ ਹਾਂ, ਸ਼ਾਮ ਨੂੰ ਘਰ ਆ ਰਹੇ ਹਾਂ, ਗਾਣੇ ਕਰ ਰਹੇ ਹਾਂ, ਸ਼ਾਮ ਨੂੰ ਘਰ ਆ ਰਹੇ ਹਾਂ, what is new? ਇਹ ਫਾਇਰ ਖਤਮ ਨਹੀਂ ਹੋਣੀ ਚਾਹੀਦੀ, ਉਹ ਆਰਟਿਸਟ ਦੀ ਜਿਹੜੀ ਫਾਇਰ, ਔਰ ਉਸ ਫਾਇਰ ਨੂੰ ਮੇਨਟੇਨ ਕਰਨ ਲਈ ਸਾਡੇ ਪ੍ਰੋਡਿਊਸਰਸ ਉੱਦਾਂ ਦੇ ਹੋਣੇ ਚਾਹੀਦੇ ਆ।
ਬਹੁਤ ਜ਼ਰੂਰੀ।
ਬਣਦਾ ਹੈ ਸਿਨੇਮਾ, ਬਣਦਾ ਹੈ ਬਹੁਤ ਸਾਰੇ, ਹੁਣ ਤਾਂ ਮਤਲਬ ਇਸ ਚੀਜ਼ ਦੀ ਕੋਈ ਇਹ 'ਚ ਕੋਈ ਦੋ ਰਾਏ
ਕਮੀ ਹੈ ਨਹੀਂ ਗੀ।
ਹੁਣ ਨਹੀਂ ਹੈ।
ਨਹੀਂ ਹੈ, ਬਣ ਰਿਹਾ ਬਹੁਤ।
ਕਿੰਨੇ ਪਲੇਟਫਾਰਮ ਹੈਗੇ ਨੇ। ਤੁਸੀਂ ਪਿੱਛੇ ਇੱਕ ਫਿਲਮ ਆਈ ਸੀ, ਉਹ ਆਰਟਿਸਟ ਦੀ ਜ਼ਬਾਨੀ ਸੀ, ਆਰਟਿਸਟ ਨਾਲ ਕਹਿੰਦੇ ਵੀ ਸਾਨੂੰ ਹੁਣ ਇੰਨਾ ਆਪਦੇ ਲੱਗਦਾ ਕਿ ਅਸੀਂ ਆਪਦੇ ਦਿਲ ਦੀ ਹਰ ਗੱਲ ਨੂੰ ਕਹਿਣ ਵਾਸਤੇ ਸਾਡੇ ਵਾਸਤੇ ਪਲੇਟਫਾਰਮ ਬਣ ਚੁੱਕੇ ਨੇ, ਵੀ ਅਸੀਂ ਕਈ ਵਾਰੀ ਵੱਡੇ ਪਰਦੇ ਤੇ ਉਹ ਚੀਜ਼ਾਂ ਕਹਿ ਹੀ ਨਹੀਂ ਪਾਉਂਦੇ।
ਵੱਡੇ ਪਰਦੇ ਤੇ ਵੀ ਬਣ ਰਹੀਆਂ ਨੇ। ਮਤਲਬ ਤੁਸੀਂ ਇਸ ਸਾਲ ਤੋਂ ਲੈ ਕੇ ਦੇਖੋ, ਆਊਟਪੁੱਟ ਇਨਪੁੱਟ ਇਹ ਲੋਕਾਂ ਦੇ ਹੱਥ ਹੈ ਔਰ ਕਿਸਮਤ ਵੀ ਹੁੰਦੀ ਆ, ਲੇਕਿਨ from very first day of this year ਤੁਸੀਂ ਚੈੱਕ ਕਰੋ, ਹੁਣ ਤੱਕ ਹਰ ਹਰ ਫਿਲਮ ਡਿਫਰੈਂਟ ਸੀਗੀ।
ਬਿਲਕੁਲ।
ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਕੋ ਜਿਹੀਆਂ ਫਿਲਮਾਂ ਬਣਾਈਆਂ, ਹਰ ਫਿਲਮ ਡਿਫਰੈਂਟ ਸੀ।
ਹਾਂ, ਸੇਮ ਸੀ ਬਿਲਕੁਲ।
ਰਿਲੀਜੀਅਸ ਫਿਲਮ ਵੀ ਬਣੀ ਹੈ, ਗੈਂਗਸਟਰ ਫੇਸ ਆਫ ਵੀ ਬਣੇ ਨੇ, ਕਾਮੇਡੀ ਵੀ ਬਣੀ ਹੈ, ਆਦਿ ਮਾਨਵ ਨੂੰ ਲੈ ਕੇ ਚਾਹੇ ਕੋਈ ਟੌਪਿਕ ਹੋਵੇ ਜਾਂ ਫੈਮਿਲੀ ਡਰਾਮਾ ਹੋਵੇ, ਮਤਲਬ ਹਰ ਤਰ੍ਹਾਂ ਦੀ ਫਿਲਮ ਬਣੀ ਹੈ। ਹਰ ਐਵਰੀ ਸਿੰਗਲ ਟੌਪਿਕ ਜਿਹੜਾ ਹੈ ਉਹ ਜਾ ਰਿਹਾ ਹੈ, ਲੇਕਿਨ ਥੋੜਾ ਵਕਤ ਦਿਓ, ਮਤਲਬ ਆਪਾਂ ਨੂੰ ਇੰਨੀ ਛੇਤੀ ਢੇਰੀ ਨਹੀਂ ਢਾਣੀ ਚਾਹੀਦੀ ਕਿ ਨਹੀਂ ਜੀ ਸਕਸੈਸ।
ਨਹੀਂ ਨਹੀਂ, ਢੇਰੀ ਕਿਉਂ ਢਾਣੀ? ਪੰਜਾਬੀ ਇੰਡਸਟਰੀ, ਪੰਜਾਬੀ ਦਾ ਐਡਾ ਵੱਡਾ ਨਾਮ ਹੋ ਚੁੱਕਿਆ ਮੇਰੇ ਹਿਸਾਬ ਦੇ ਨਾਲ ਬਾਲੀਵੁੱਡ, ਈਵਨ ਕਿ ਹਾਲੀਵੁੱਡ ਵੀ ਹੁਣ ਪੰਜਾਬੀ ਦੀ ਚੀਜ਼, ਚਾਹੇ ਉਹ ਤੇ ਇੱਕ ਮਿੰਟ ਦਾ ਕੁਝ ਹੋਵੇ, ਚੀਜ਼ ਚੱਲਦੀ ਨਹੀਂ ਪਈ। ਪੰਜਾਬੀ ਦੀ ਜ਼ਰੂਰਤ ਪੈ ਰਹੀ ਸਾਰੇ ਕਿਤੇ ਹੁਣ। ਇਹ ਚੀਜ਼ ਨੂੰ ਸਮਝਦੇ ਹੋ ਤੁਸੀਂ?
ਹਾਂ, ਬਿਲਕੁਲ।
ਫੀਲ ਕਰਦੇ ਸਰ।
ਹਾਂ,
ਫੀਲ ਕਰਦੇ ਹੋ? ਬੰਬੇ ਵਾਲੇ ਵੀ ਕਰਦੇ ਨੇ ਫੀਲ?
ਸਰ ਬਿਲਕੁਲ ਕਰਦੇ, ਸਾਡੇ ਅੰਦਰੋਂ ਪੰਜਾਬੀ ਥੋੜੀ ਚਲਾ ਗਿਆ ਇੱਥੇ ਜਾ ਕੇ।
ਕਰਦੇ ਆ, ਬਿਲਕੁਲ ਕਰਦੇ ਆ। ਹਾਂ, ਸੋਚੋ ਜਿਹੜੇ ਆਰਟਿਸਟ ਸਾਡੇ ਪੁਰਾਣੇ ਜਿੰਨੇ ਵੀ ਮਤਲਬ ਕਹਿ ਲਓ ਕਿ ਬ੍ਰਿਲੀਅੰਟ ਸਿੰਗਰ ਸੀ, ਉਹਨਾਂ ਦੇ ਗਾਣੇ ਜਿਹੜੇ ਨੇ ਹੁਣ ਪੰਜਾਬੀ ਫਿਲਮਾਂ 'ਚ ਬਾਰ-ਬਾਰ ਬਾਰ-ਬਾਰ ਰੀਨਿਊ ਹੋ ਰਹੇ ਨੇ।
ਯੈਸ
ਉਹ ਵੇਖੋ ਕਿੰਨੇ ਮੁਹੰਮਦ ਸਦੀਕ ਜੀ ਆ ਰਹੇ, ਵੇਖੋ ਕਿੰਨੇ ਲੈਜੈਂਡ ਬੰਦੇ ਨੇ, ਅੱਜ ਉਹਨਾਂ ਦਾ ਵੇਖੋ ਬਾਲੀਵੁੱਡ 'ਚ ਗਾਣਾ ਆ ਰਿਹਾ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਜ਼ਰੂਰਤ ਹੈ ਚੀਜ਼ ਦੀ।
ਕਦੇ ਨਾ ਕਦੇ ਕੰਟੈਂਟ ਕਲਿੱਕ ਕਰਦਾ ਕਰਦਾ, ਇਹ ਨਹੀਂ ਹੁੰਦਾ।
ਨਹੀਂ, ਮਿਹਨਤ ਵੀ।
ਸਰ, ਮਿਹਨਤ ਤੇ ਉਹਦਾ ਕੋਈ ਸਬਸਟੀਟਿਊਟ ਨਹੀਂ ਹੈਗਾ, ਮਿਹਨਤ ਤੁਹਾਨੂੰ ਕਰਨੀ ਹੀ ਪੈਣੀ।
ਹਮ।